ਅ, ਜਿਹੜੇ ਕੰਮ ਕੀਤੇ ਨੇ ਨਾ ਸੈਂਟਰਲ ਗਵਰਨਮੈਂਟ ਨੇ ਗਰੀਬ ਪਰਿਵਾਰਾਂ ਦੇ ਵਾਸਤੇ, ਉਹ ਪਹਿਲੀ ਵਾਰ ਹੈ ਕਿ ਉਹਨਾਂ ਨੂੰ ਡਾਇਰੈਕਟਲੀ ਮਿਲੇ ਨੇ ਔਰ ਤੁਸੀਂ ਉਹਦਾ ਨ- ਨਜ਼ਾਰਾ ਦੇਖੋਗੇ ਹੁਣ। ਇਹ ਤਾਂ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਕਿਸਾਨੀ ਇੰਨੀ ਉਤਾਵਲੀ ਕਿਉਂ ਹੈ। ਆਖਿਰਕਾਰ ਉਹ ਗੱਦੀ 'ਚ ਬੈਠੇ ਹੈ। ਮਹਾਰਾਜ ਸਾਹਿਬ ਸੀਗੇ ਪੰਜ ਸਾਲ, ਤਾਂ ਤਾਂ ਇਹ ਪੋਜੀਸ਼ਨ ਸੀਗੀ ਨਹੀਂ, ਤੇ ਹੁਣ ਕਿਉਂ ਹੋ ਗਈ?
ਸ਼ੁਰੂਆਤ ਕਰਨ ਜਾ ਰਹੇ ਨੇ ਪੰਜਾਬ ਫੇਰੀ ਦੀ ਪਟਿਆਲੇ ਤੋਂ, ਕਿਸ ਤਰੀਕੇ ਨਾਲ ਦੇਖ ਰਹੇ ਹੋ, ਰਿਸਪੌਂਸ ਕਿਸ ਤਰੀਕੇ ਨਾਲ ਮਿਲ?
ਇਹ ਤਾਂ ਸਾਡੇ ਲਈ ਬੜੀ ਫਖਰ ਦੀ ਬਾਤ ਹੈ ਔਰ ਰਿਸਪੌਂਸ ਤੁਸੀਂ ਦੇਖੋ ਜਾ ਕੇ, ਪੰਡਾਲ ਭਰੇ ਪਏ ਨੇ ਤੇ ਇਹ ਇਹਨਾਂ ਦਾ ਆਪਣਾ ਲੌ ਲਸ਼ਕਰ ਹੈਗਾ, ਅ, ਪੰਜਾਬੀਆਂ ਦੇ ਵਿੱਚ ਵੀ ਹੈਗਾ। ਤੇ ਅ, ਮੈਂ ਸਮਝਦਾ ਕਿ ਬੜੀ ਫਖਰ ਦੀ ਬਾਤ ਹੈ ਕਿ ਸ਼ੁਰੂਆਤ ਜੰਗ ਦਾ ਉਰੋਂ ਹੋ ਰਿਹਾ।
ਇਸ ਤੋਂ ਇਲਾਵਾ ਕਿਉਂਕਿ ਕੁਝ ਸਮਾਂ ਰਹਿ ਗਿਆ ਹੁਣ ਚੋਣ ਜਾਬਤਾ ਜਿਹੜਾ ਲੱਗਿਆ ਸੀ, ਉਸ ਤੋਂ ਬਾਅਦ ਜਿਹੜੀ ਇਹ ਜਿਸ ਤਰੀਕੇ ਨਾਲ ਚੱਲ ਰਹੀ ਹੈ, ਹਰ ਪਾਸੇ ਪ੍ਰਚਾਰ ਚੱਲ ਰਿਹਾ, ਪ੍ਰਚਾਰ ਖਤਮ ਹੋਣ ਵਾਲਾ ਹੈ, ਰਿਐਕਸ਼ਨ ਲੋਕਾਂ 'ਚ ਕਿਹੋ ਜਿਹਾ ਮਿਲ ਰਿਹਾ, ਭਾਵੇਂ ਪਟਿਆਲੇ ਦੀ ਗੱਲ ਕਰ ਲਈਏ ਜਾਂ ਫਿਰ ਨਾਭੇ ਦੀ ਗੱਲ ਕਰ ਲਈਏ, ਹੋਰ ਆਕੇ ਇਲਾਕਿਆਂ ਦੀ ਗੱਲ ਕਰ ਲਈਏ?
ਬਹੁਤ ਭਰਪੂਰ ਪਿਆਰ ਮਿਲ ਰਿਹਾ, ਬਹੁਤ ਭਰਪੂਰ। ਇਹ ਇਹ ਕਿਸੇ ਨੂੰ ਅ, ਅਮ, ਓਹਲੇ ਨਾ ਰਹੇ ਕਿ ਪਿਆਰ ਬਹੁਤ ਭਰਪੂਰ ਮਿਲ ਰਿਹਾ। ਗੱਲ ਇਹ ਹੈ ਜੀ ਕਿ ਅ, ਜਿਹੜੇ ਕੰਮ ਕੀਤੇ ਨੇ ਨਾ ਸੈਂਟਰਲ ਗਵਰਨਮੈਂਟ ਨੇ ਗਰੀਬ ਪਰਿਵਾਰਾਂ ਦੇ ਵਾਸਤੇ, ਉਹ ਪਹਿਲੀ ਵਾਰ ਹੈ ਕਿ ਉਹਨਾਂ ਨੂੰ ਡਾਇਰੈਕਟਲੀ ਮਿਲੇ ਨੇ ਔਰ ਤੁਸੀਂ ਉਹਦਾ ਨ- ਨਜ਼ਾਰਾ ਦੇਖੋਗੇ ਹੁਣ, ਨਤੀਜਾ ਬਹੁਤ ਅੱਛਾ ਨਿਕਲੇਗਾ।
ਇਸ ਤੋਂ ਪਹਿਲਾਂ ਕਾਂਗਰਸ ਨਾਲ ਸਾਥ ਦਿੱਤਾ ਹਮੇਸ਼ਾ, ਕਾਂਗਰਸ ਵੱਲੋਂ ਬੜਾ ਪਿਆਰ ਮਿਲਿਆ, ਹੁਣ ਬੀਜੇਪੀ ਵੱਲੋਂ ਲੋਕ ਸਵਾਲ ਕਰਦੇ ਨੇ ਕਿ ਆਖਿਰਕਾਰ ਪਾਰਟੀ ਕਿਉਂ ਬਦਲਣੀ ਪਈ, ਕਿਉਂਕਿ ਲੋਕ ਦੇਖੋ ਲੋਕ ਤਾਂ ਖੁੱਲੇ ਦਿਲ ਦੇ ਨੇ, ਉਹ ਜੇ ਆਪਣਾ ਸਮਝਦੇ ਨੇ ਫਿਰ ਪੁੱਛ ਵੀ ਸਕਦੇ ਨੇ, ਫਿਰ ਕੀ ਜਵਾਬ ਦਿੰਦੇ?
ਜਵਾਬ ਬੜਾ ਸਿੰਪਲ ਹੈ ਕਿ ਜਿਹੜੇ ਇਸ਼ੂਜ਼ ਤੇ ਨਾ ਦੇ ਉਹਦੇ ਬੇਸਿਸ ਤੇ ਅਸੀਂ ਜੁੜੇ ਸੀਗੇ, ਉਹ ਇਸ਼ੂਜ਼ ਤੋਂ ਜਦ ਦੂਰ ਹੋਣ ਲੱਗੇ ਔਰ ਸਾਨੂੰ ਦੂਰ ਕਰਨ ਲੱਗੇ, ਫਿਰ ਅਸੀਂ ਨਹੀਂ ਰਹਿ ਸਕਦੇ, ਫਿਰ ਅਸੀਂ ਨਹੀਂ ਰਹਿ ਸਕਦੇ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਕਰ ਲਈਏ, ਤੁਹਾਡੇ ਪਿਤਾ ਨੋਮੀਨੇਸ਼ਨਸ ਵੇਲੇ ਨਹੀਂ ਪਹੁੰਚੇ ਸੀਗੇ, ਅੱਜ ਜਾਣਕਾਰੀ ਮਿਲੀ ਅੱਜ ਨਹੀਂ ਪਹੁੰਚ ਰਹੇ, ਕਾਰਨ ਕੀ ਹੈ ਜੀ ਇਹਦੇ ਪਿੱਛੇ?
ਉਹਨਾਂ ਦੀ ਬਲੱਡ ਪ੍ਰੈਸ਼ਰ ਤੇ ਗੈਸਟ੍ਰੋਇੰਟਾਈਟਸ ਇਕੱਠੇ ਹੈ ਤੇ ਮੇਰੇ ਖਿਆਲ ਕੱਲ ਕੱਲ ਜਾਂ ਪਰਸੋਂ ਨੂੰ ਉਹਨਾਂ ਦੀ ਅਵਾਈ ਹੈਗੀ ਹੈ, ਅ, ਪਰ ਹੁਣ ਉਮਰ ਦੇ ਅਲਫਾਜ਼ ਨਾਲ ਥੋੜਾ ਬਹੁਤਾ ਬਿਮਾਰ ਰਹਿੰਦੇ ਨੇ, ਜ਼ਿਆਦਾ ਨਹੀਂ, ਕਾਫੀ ਫਿੱਟ ਨੇ। ਪਹਿਲਾਂ ਤਾਂ ਬਿਲਕੁਲ ਹੀ ਠੀਕ ਹੋ ਗਏ ਥੇ। ਆ ਪਿੱਛੇ ਕੋਈ ਦਸ ਕੁ ਦਿਨ ਪਹਿਲਾਂ ਸਵੀਅਰ ਗੈਸਟ੍ਰੋਇੰਟਾਈਟਸ ਹੋਈ, ਉਹਨਾਂ ਨੂੰ ਹਸਪੀਟਲਾਈਜ਼ ਵੀ ਕਰਨਾ ਪਿਆ ਸਾਨੂੰ। ਹੁਣ ਘਰ ਆ ਗਏ, ਪਰ ਹੁਣ ਥੋੜੀ ਬਲੱਡ ਪ੍ਰੈਸ਼ਰ ਦੀ ਇਸ਼ੂ ਹੈ। ਅਬ ਮੈਂ ਇੱਕ ਦੋ ਦਿਨਾਂ 'ਚ ਮੇਰੇ ਖਿਆਲ ਠੀਕ ਹੋ ਜਾਣਾ।
ਕਿਉਂਕਿ ਜਦ ਚੋਣ ਮੈਦਾਨ 'ਚ ਜਾਂਦੇ ਨੇ ਫਿਰ ਮਾਹੌਲ ਬਿਲਕੁਲ ਹੀ ਵੱਖਰਾ ਹੋ ਜਾਣਾ, ਇਸ ਕਰਕੇ ਪੁੱਛ ਰਹੇ ਹਾਂ।
ਆ ਰਹੇ ਹਾਂ ਜੀ, ਫਿਕਰ ਨਾ ਕਰੋ, ਆ ਰਹੇ।
ਇੱਕ ਪਾਸੇ ਇੱਕ ਆਖਰੀ ਸਵਾਲ ਹੈ ਜੀ, ਕਿਉਂਕਿ ਕਿਸਾਨ ਬੜੇ ਘੇਰੀ ਬੈਠੇ ਨੇ, ਹੈ ਨਾ, ਅਸੀਂ ਜਦ ਆਏ ਛਾਉਣੀ ਬਣੀ ਹੋਈ ਸੀ ਸਾਰੀ ਪਟਿਆਲਾ, ਕਾਰਨ ਕੀ ਲੱਗ ਰਿਹਾ? ਕਿਸਾਨ ਕਹਿੰਦੇ ਅਸੀਂ ਸਵਾਲ ਚੁੱਕ ਚੁੱਕਣੇ ਆ, ਮਹਾਰਾਣੀ ਜੀ ਕਹਿੰਦੇ ਨੇ ਕਿ ਸਵਾਲ ਜਵਾਬ ਅਸੀਂ ਦੇਵਾਂਗੇ, ਪਾਰਲੀਮੈਂਟ ਤੁਹਾਡੇ ਲਈ ਜਾ ਕੇ ਦੇਵਾਂਗੇ, ਪਰ ਹੁਣ ਕਿਉਂ ਇਸ ਤਰੀਕੇ ਦੀ ਜਿਹੜੀ ਹੈਗੀ ਹੈ ਉਹ ਪਰੇਸ਼ਾਨੀ ਹੋ ਰਹੀ ਹੈ?
ਹੁਣ ਇਹ ਨਹੀਂ ਨਾ ਪਤਾ ਜੀ ਕੌਣ ਕਿਹਦੇ ਪਿੱਛੇ ਹੈ। ਇਹ ਤਾਂ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਕਿਸਾਨੀ ਇੰਨੀ ਉਤਾਵਲੀ ਕਿਉਂ ਹੈ। ਆਖਿਰਕਾਰ ਉਹ ਗੱਦੀ 'ਚ ਬੈਠੇ ਹੈ। ਮਹਾਰਾਜ ਸਾਹਿਬ ਸੀਗੇ ਪੰਜ ਸਾਲ, ਤਾਂ ਤਾਂ ਇਹ ਪੋਜੀਸ਼ਨ ਸੀਗੀ ਨਹੀਂ, ਤੇ ਹੁਣ ਕਿਉਂ ਹੋ ਗਈ? ਇਹਨਾਂ ਨੂੰ ਪੁੱਛੋ।
ਅੱਛਾ, ਪਰਿਵਾਰ ਸਾਰਾ ਨਾਲ ਰਹੇਗਾ?
ਬਿਲਕੁਲ ਨਾਲ ਰਹੇਗਾ, ਕਿਉਂ ਨਹੀਂ ਰਹੇਗਾ?
ਚੋਣਾਂ ਵੇਲੇ?
ਚੋਣਾਂ ਵੇਲੇ ਔਰ ਚੋਣਾਂ ਦੇ ਬਾਅਦ ਵੀ ਔਰ ਪਹਿਲਾਂ ਵੀ।
ਬਹੁਤ ਬਹੁਤ ਧੰਨਵਾਦ ਸਰ, ਸਾਡੇ ਨਾਲ ਗੱਲ ਕਰਨ ਲਈ ਧੰਨਵਾਦ। ਤਾਂ ਇਹ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਬੇਟੇ ਰਣਿੰਦਰ ਸਿੰਘ, ਜਿਹੜੇ ਕਿ ਇਸ ਵਕਤ ਤਿਆਰੀਆਂ ਕਰ ਰਹੇ ਨੇ ਤੇ ਕੁਝ ਹੀ ਦੇਰ 'ਚ ਇੱਥੋਂ ਪੋਲੋ ਗਰਾਊਂਡ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਰੱਖੀ ਹੈ, ਉੱਥੇ ਆਪਣੀ ਮਾਤਾ ਜੀ ਨਾਲ ਪਹੁੰਚਣਗੇ, ਮਹਾਰਾਣੀ ਪ੍ਰਨੀਤ ਕੌਰ ਨਾਲ, ਤੇ ਲੋਕਾਂ ਨੂੰ ਸੰਬੋਧਿਤ ਕਰਨਗੇ, ਕੈਂਡੀਡੇਟ ਜਿਹੜੇ ਬੀਜੇਪੀ ਦੇ ਨੇ ਉਹ ਵੀ ਤੇ ਨਾਲ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪਰ ਇਹ ਵੀ ਦੱਸਦੇ ਨਜ਼ਰ ਆਏ ਕਿ ਆਖਿਰਕਾਰ ਲੋਕਾਂ ਦਾ ਰਿਸਪਾਂਸ ਕਿਹੋ ਜਿਹਾ ਮਿਲ ਰਿਹਾ ਹੈ, ਰੈਲੀ ਪਹਿਲੀ ਹੋਣ ਜਾ ਰਹੀ ਹੈ, ਉਹਦਾ ਕਿਹੋ ਜਿਹਾ ਰਿਸਪਾਂਸ ਮਿਲ ਰਿਹਾ, ਤੇ ਨਾਲ ਦੇ ਨਾਲ ਜੋ ਕੁਝ ਕਿਸਾਨ ਧਰਨੇ ਦੇ ਰਹੇ ਨੇ ਉਹਨਾਂ ਪਿੱਛੇ ਕਿਹਦਾ ਹੱਥ ਹੈ, ਉਸ ਬਾਰੇ ਵੀ ਗੱਲ ਕਰਦੇ ਨਜ਼ਰ ਆਏ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਪਟਿਆਲਾ।